ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਜਿੱਤਣ ਵਾਲੇ ਸਿੱਖ ਆਗੂ ਜਗਦੀਸ਼ ਸਿੰਘ ਝੀਂਡਾ ਨੇ ਬਾਦਲਾਂ ਤੇ ਤਿੱਖਾ ਨਿਸ਼ਾਨਾ ਸਾਧਦੇ ਹੋਏ ਕਿਹਾ ਹੈ ਕਿ ਹਰਿਆਣੇ ਦੇ ਸਿੱਖਾਂ ਦੇ ਹੱਕ ਖੋਹਣ ਅਤੇ ਉਹਨਾਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਣ ਵਾਲੇ ਸ਼੍ਰੋਮਣੀ ਕਮੇਟੀ ਦੇ ਮੌਕੇ ਦੇ ਪ੍ਰਧਾਨ ਰਹੇ ਨੂੰ ਬੜੀਆਂ ਬੇਨਤੀਆਂ ਕੀਤੀਆਂ ਗਈਆਂ ਸਨ ਤੇ ਹੁਣ ਤਾਂ ਸਾਡਾ ਬਿੱਲ ਵੀ ਪਾਸ ਹੋ ਗਿਆ ਹੈ, ਤੁਸੀਂ ਬਿੱਲ ਨੂੰ ਚੈਲੰਜ ਕਰਦੇ ਹੋ, ਪਰ ਉਹ ਬਾਦਲ ਸੁਪਰੀਮ ਕੋਰਟ ਚਲੇ ਗਏ ਹਨ। ਸਿੱਖ ਆਗੂ ਜਗਦੀਸ਼ ਸਿੰਘ ਝੀਂਡਾ ਨੇ ਕਿਹਾ ਹੈ ਕਿ ਇਹਨਾਂ ਬਾਦਲਾਂ ਨੇ ਸ਼੍ਰੋਮਣੀ ਕਮੇਟੀ ਦੇ ਕਰੋੜਾਂ ਰੁਪਏ ਬਰਬਾਦ ਕੀਤੇ ਹਨ। ਝੀਂਡਾ ਨੇ ਅੱਗੇ ਕਿਹਾ ਹੈ ਕਿ ਅਕਾਲੀ ਦਲ ਨੇ ਵੱਡੇ ਵੱਡੇ ਮਹਿੰਗੇ ਵਕੀਲ ਵੀ ਕੀਤੇ ਹਨ। ਉਹਨਾਂ ਨੇ ਨੌ ਨੌ ਵਕੀਲਾਂ ਤੇ ਕਰੋੜਾਂ ਰੁਪਏ ਦਾ ਖਰਚਾ ਅਕਾਲੀ ਦਲ ਬਾਦਲ ਨੇ ਸ਼੍ਰੋਮਣੀ ਕਮੇਟੀ ਵਿੱਚੋਂ ਹੀ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪਰ ਅਸੀਂ ਦੋ ਕਰੋੜ ਤੋਂ ਵੱਧ ਦੀ ਕੀਮਤ ਸੰਗਤ ਤੋਂ ਝੋਲੀ ਅੱਡ ਕੇ ਵਕੀਲਾਂ ਨੂੰ ਦਿੰਦੇ ਹਾਂ। ਇੱਕ ਵਕੀਲ ਦਾ ਖਰਚਾ ਤਿੰਨ ਤੋਂ ਪੰਜ ਲੱਖ ਦਾ ਹੈ ਤੇ ਇਹ ਬੈਚ ਦਾ ਹੁੰਦਾ ਹੈ। ਜੇਕਰ ਤਰੀਕ ਵੀ ਪੈ ਜਾਂਦੀ ਹੈ ਤਾਂ ਸਾਨੂੰ ਉਸ ਵਕੀਲ ਨੂੰ ਤਿੰਨ ਤੋਂ ਪੰਜ ਲੱਖ ਰੁਪਏ ਦਾ ਭੁਗਤਾਨ ਕਰਨਾ ਪੈਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਕਰੋੜ ਤੋਂ ਵੱਧ ਦਾ ਸਾਡਾ ਖਰਚਾ ਆਇਆ ਹੈ, ਪਰ ਕੀ ਫਾਇਦਾ ਹੋਇਆ, ਕਮੇਟੀ ਤਾਂ ਫੇਰ ਵੀ ਬਣ ਗਈ। ਉਹਨਾਂ ਨੇ ਕਿਹਾ ਹੈ ਕਿ ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਚਾਹਾਂਗਾ ਜਿਹੜੇ ਪਾਰਟੀ ਤੁਹਾਡੀ ਦੁਸ਼ਮਣ ਹੈ ਉਸ ਦੀ ਟਿਕਟ ਹੀ ਨਹੀਂ ਲੈਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੋ ਮੂੰਹੇ ਸੱਪ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਮੂੰਹ ਤਾਂ ਕਹਿੰਦਾ ਹੈ ਮੈਂ ਹਰਿਆਣਾ ਕਮੇਟੀ ਨੂੰ ਮੰਨਦਾ ਹਾਂ ਤੇ ਦੂਜੇ ਪਾਸੇ ਉਹੀ ਕਮੇਟੀ 'ਚ ਆਪਣੇ ਬੰਦੇ ਖੜੇ ਕਰਦੇ ਹਨ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਸਾਫ਼ ਕਰਨਾ ਪਵੇਗਾ ਕਿ ਹਰਿਆਣਾ ਕਮੇਟੀ ਮੰਨਦੇ ਹਨ ਜਾਂ ਨਹੀਂ ਮੰਨਦੇ।